Sangrur ਵਿਖੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਮਾਗਮ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਇਸ ਦੇ ਨਾਲ ਹੀ ਹਰਪਾਲ ਸਿੰਘ ਚੀਮਾ ਵੱਲੋਂ ਅੱਜ ਜ਼ਿਲ੍ਹਾ ਕਚਹਿਰੀਆਂ ਵਿਖੇ ਵਕੀਲਾਂ ਦੇ ਚੈਂਬਰ ਕੰਪਲੈਕਸ ਵਿੱਚ ਬਲਾਕ ਏ ਨੂੰ ਸਰਵਿਸ ਬਲਾਕ ਨਾਲ ਜੋੜਨ ਵਾਲੇ ਨਵੇਂ ਕੋਰੀਡੋਰ ਦਾ ਨੀਂਹ ਪੱਥਰ ਰੱਖਿਆ ਗਿਆ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਬਾਰ ਐਸੋਸੀਏਸ਼ਨ Sangrur ਵੱਲੋਂ ਜਿਵੇਂ ਹੀ ਕੋਰੀਡੋਰ ਦਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤਾਂ ਉਹਨਾਂ ਨੇ ਇਸ ਦੇ ਨਿਰਮਾਣ ਲਈ ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਅਤੇ ਹੁਣ ਇਸ ਦੇ ਨਿਰਮਾਣ ਕਾਰਜ ਤੇਜ਼ੀ ਨਾਲ ਨੇਪਰੇ ਚੜ੍ਹਾਏ ਜਾਣਗੇ।
ਔਰ ਅੱਜ ਸਾਡੇ ਵਕੀਲ ਭਰਾਵਾਂ ਨੇ, ਸਾਡੇ ਪ੍ਰਧਾਨ ਜੀ ਸੁਖਜਿੰਦਰ ਸਿੰਘ ਢੀਂਡਸਾ ਜੀ ਨੇ ਡਿਮਾਂਡ ਸੀਗੀ ਕਿ ਕੋਰੀਡੋਰ ਜਿਹੜਾ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਸੀ, ਸਾਡੇ ਇਸ ਹਲਕੇ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਦੀ ਪੁਰਜ਼ੋਰ ਸਿਫਾਰਸ਼ ਸੀਗੀ ਕਿ ਉਹ ਜਿਹੜਾ ਕੋਰੀਡੋਰ ਆ ਤੁਰੰਤ ਪੂਰਾ ਕੀਤਾ ਜਾਵੇ। ਸੋ ਅੱਜ ਉਸ ਕੋਰੀਡੋਰ ਦਾ ਨੀਂਹ ਪੱਥਰ ਰੱਖਿਆ ਗਿਆ। ਪੰਦਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਕੋਰੀਡੋਰ ਬਣੂਗਾ। ਇਹਦੇ ਨਾਲ ਹੀ ਕੁਝ ਨਵੇਂ ਜਿਹੜੇ ਸਾਡੇ ਯੰਗਸਟਰ, ਨਵੇਂ ਐਡਵੋਕੇਟ ਆਏ ਨੇਗੇ, ਨਵੇਂ ਪ੍ਰੋਫੈਸ਼ਨ ਦੇ ਅੰਦਰ ਨੌਜਵਾਨ ਆਏ ਨੇਗੇ, ਉਹਨਾਂ ਦੀ ਡਿਮਾਂਡ ਸੀਗੀ ਕਿ ਸਾਡੇ ਲਈ ਕਾਮਨ ਜਿਹੜਾ ਬਾਰ ਰੂਮ ਬਣਾਇਆ ਜਾਵੇ ਜਾਂ ਕਾਮਨ ਪਲੇਟਫਾਰਮ ਬਣਾਇਆ ਜਾਵੇ ਜਿੱਥੇ ਅਸੀਂ ਬੈਠ ਕੇ ਆਪਦੀ ਵਕਾਲਤ ਕਰ ਲਈਏ। ਉਹਦੇ ਲਈ ਵੀ ਮੈਂ ਸੰਬੰਧਿਤ ਜਿਹੜੇ ਅਧਿਕਾਰੀ ਨੇਗੇ ਔਰ ਸਾਡੇ ਬਾਰ ਦੇ ਪ੍ਰਧਾਨ ਢੀਂਡਸਾ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇੱਕ ਜਿਹੜਾ ਆਪਣਾ ਪ੍ਰੋਜੈਕਟ ਬਣਾ ਦਿੱਤਾ ਜਾਵੇ, ਜਿਹੜਾ ਕਾਸਟ ਬਣਾ ਲਈ ਜਾਵੇ, ਕਿੰਨੇ ਪੈਸੇ ਲੱਗਣਗੇ, ਤਾਂ ਤਾਂ ਕਿ ਉਹ ਰਾਸ਼ੀ ਜਿਹੜੀ ਹੈ ਜਾਰੀ ਹੋ ਸਕੇ। ਸੋ ਮੈਂ ਉਹ ਵੀ ਪੈਸੇ ਬੜੀ ਜਲਦੀ ਰਿਲੀਜ਼ ਕਰੂੰਗਾ। ਜਿੰਨਾ ਵੀ ਇਹ ਪ੍ਰੋਜੈਕਟ ਬਣਾ ਕੇ ਦੇਣਗੇ, ਉਹ ਪੈਸੇ ਜਾਰੀ ਕਰਾਂਗੇ ਤਾਂ ਕਿ ਸਾਡੇ ਜਿਹੜੇ ਯੰਗਸਟਰ ਨੇ ਉਹਨਾਂ ਨੂੰ ਵੀ ਇੱਕ ਅੱਛੀ ਜਿਹੜੀ ਆ ਜਗ੍ਹਾ ਬੈਠਣ ਲਈ ਮਿਲ ਸਕੇ।
ਨੀਂਹ ਪੱਥਰ ਰੱਖਣ ਦੀ ਰਸਮ ਅਦਾ ਕਰਨ ਮਗਰੋਂ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਵਿਧਾਇਕ Sangrur ਸ਼੍ਰੀਮਤੀ ਨਰਿੰਦਰ ਕੌਰ ਭਰਾਜ ਵੀ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਐਲਾਨ ਕੀਤਾ ਕਿ ਜ਼ਿਲ੍ਹਾ ਕਚਹਿਰੀਆਂ ਵਿਖੇ ਨੌਜਵਾਨ ਵਕੀਲਾਂ ਦੇ ਬੈਠਣ ਤੇ ਪ੍ਰੋਜੈਕਟ ਲਈ ਵੀ ਰੂਮ ਤਿਆਰ ਕਰਨ ਦੀ ਯੋਜਨਾ ਹੈ ਅਤੇ ਉਨ੍ਹਾਂ ਵੱਲੋਂ ਇਸ ਸੰਬੰਧੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਨੂੰ ਖਰਚ ਰਾਸ਼ੀ ਦਾ ਅਨੁਮਾਨ ਲਗਾਉਣ ਲਈ ਆਖਿਆ ਗਿਆ ਤਾਂ ਜੋ ਲੋੜ ਅਨੁਸਾਰ ਫੰਡ ਜਾਰੀ ਕੀਤਾ ਜਾ ਸਕੇ। Jagbani ਟੀਵੀ ਲਈ Sangrur ਤੋਂ ਅਨਿਲ ਜੈਨ ਦੀ ਰਿਪੋਰਟ।